ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ ਅਮਰੀਕਾ ਦੇ, ਉਦੋਂ ਤੋਂ ਚਰਚਾ ਦੇ ਵਿੱਚ ਰਹਿਣਾ ਉਹਨਾਂ ਦੀ ਫਿਤਰਤ ਆ। ਬਹੁਤ ਸਾਰੇ ਅਜਿਹੇ ਫੈਸਲੇ ਨੇ ਜਿਹੜੇ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਏ ਜਾਂਦੇ ਨੇ, ਪਰ ਉਹਨਾਂ ਫੈਸਲਿਆਂ ਨੂੰ ਜਾਂ ਤਾਂ ਫਿਰ ਅਦਾਲਤ ਦੇ ਵੱਲੋਂ ਰੋਕ ਲਾਉਣੀ ਪੈਂਦੀ ਹੈ ਜਾਂ ਫਿਰ ਉਹਨਾਂ ਫੈਸਲਿਆਂ ਨੂੰ ਜਿਹੜਾ ਬਹਾਲ ਕਰਨਾ ਪੈ ਜਾਂਦਾ। ਜਾਣੀ ਕਿ ਅਮਰੀਕੀ ਰਾਸ਼ਟਰਪਤੀ ਦੇ ਡੋਨਾਲਡ ਟਰੰਪ ਦੇ ਇਸ ਕਾਰਜਕਾਲ ਦੇ ਵਿੱਚ ਕਿਹੜੇ ਫੈਸਲੇ ਲਏ ਜਿਨ੍ਹਾਂ ਨੂੰ ਜਿਹੜਾ ਅਦਾਲਤ ਦੇ ਵੱਲੋਂ ਐਂਟਰੀ ਕਰਨੀ ਪੈਂਦੀ ਹੈ ਉਹਨਾਂ ਫੈਸਲਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਬਹੁਤ ਸਾਰੇ ਜਿਹੜੇ ਗੈਰ ਕਾਨੂੰਨੀ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਬਾਹਰ ਕੱਢਣ ਨੂੰ ਲੈ ਕੇ, ਜਾਂ ਫਿਰ ਨਵ ਜੰਮੇ ਬੱਚੇ ਨੇ ਜਿਹੜੇ ਉਹਨਾਂ ਨੂੰ ਜਿਹੜਾ ਉਸ ਅਮਰੀਕਾ ਦੇਸ਼ ਦੀ ਨਾਗਰਿਕਤਾ ਨਾ ਦੇਣ ਨੂੰ ਲੈ ਕੇ, ਤੇ ਉਧਰਲੇ ਪਾਸੇ ਜਿਹੜਾ ਕੁਝ ਕਰਮਚਾਰੀਆਂ ਨੂੰ ਨੌਕਰੀ ਕੱਢਣ ਨੂੰ ਲੈ ਕੇ, ਅਜਿਹੇ ਬਹੁਤ ਜ਼ਿਆਦਾ ਫੈਸਲੇ ਨੇ ਜਿਹੜੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਲਏ ਜਾਂਦੇ ਨੇ ਤੇ ਉਹਨਾਂ ਫਿਰ ਫੈਸਲਿਆਂ ਦੇ ਵਿੱਚ ਅਮਰੀਕਾ ਦੀਆਂ ਅਦਾਲਤਾਂ ਨੂੰ ਐਂਟਰੀ ਕਰਨੀ ਪੈਂਦੀ ਹੈ। ਜਿਸ ਦੇ ਵਿੱਚ ਜੇਕਰ ਸ਼ੁਰੂਆਤ ਇੱਥੋਂ ਕਰ ਲਈਏ ਕਿ ਅਦਾਲਤ ਦੇ ਵੱਲੋਂ ਡੋਨਾਲਡ ਟਰੰਪ ਦਾ ਲਿਆ ਫੈਸਲਾ ਕਿ ਪੰਜ ਲੱਖ ਲੋਕਾਂ ਨੂੰ ਜਿਹੜਾ ਅਮਰੀਕਾ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਬਾਹਰ ਕੱਢਣ ਦਾ ਫੈਸਲਾ, ਉਸ ਨੂੰ ਜਿਹੜਾ ਹਲਕੇ ਅਦਾਲਤ ਦੇ ਵੱਲੋਂ ਉਸ ਨੂੰ ਜਿਹੜਾ ਇਜਾਜ਼ਤ ਦੇ ਦਿੱਤੀ ਜਾਂਦੀ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਮਈ ਦੇ ਵਿੱਚ ਅਮਰੀਕਾ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਜਿਹੜਾ ਟਰੰਪ ਨੂੰ ਪੰਜ ਲੱਖ ਬੱਤੀ ਹਜ਼ਾਰ ਮਾਈਗ੍ਰੈਂਟਸ ਵਿਦੇਸ਼ੀ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਕੱਢਣ ਨੂੰ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਲੋਕ ਪਹਿਲਾਂ ਜੋਏ ਬਾਈਡਨ ਦੀ ਸਰਕਾਰ ਦੇ ਸਮੇਂ ਇਨਸਾਨੀ ਹਾਲਾਤਾਂ ਕਰਕੇ ਅਮਰੀਕਾ ਦੇ ਵਿੱਚ ਆਏ ਸਨ, ਪਰ ਇਸ ਫੈਸਲੇ ਦੇ ਉੱਪਰ ਕੁਝ ਲੋਕਾਂ ਦੇ ਵੱਲੋਂ, ਮਾਫ ਕਰਨਾ, ਇਸ ਫੈਸਲੇ ਦੇ ਉੱਪਰ ਕੁਝ ਜੱਜਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਡੋਨਾਲਡ ਟਰੰਪ ਨੇ ਨਵੇਂ ਬੱਚਿਆਂ ਨੂੰ ਜਿਹੜਾ ਸਿਟੀਜ਼ਨ ਬਣਨ ਤੋਂ ਰੋਕਣ ਦੀ ਕੋਸ਼ਿਸ਼ ਕਰਨ ਦਾ ਵਾਲਾ ਇੱਕ ਫੈਸਲਾ ਲਿਆ। ਡੋਨਾਲਡ ਟਰੰਪ ਨੇ ਫੈਸਲਾ ਲਿਆ ਸੀ ਕਿ ਨਵ ਜੰਮੇ ਜਿਹੜੇ ਬੱਚੇ ਨੇ ਉਹਨਾਂ ਨੂੰ ਅਮਰੀਕਾ ਦਾ ਜਿਹੜਾ ਨਾਗਰਿਕ ਨਹੀਂ ਬਣਾਇਆ ਜਾਵੇਗਾ। ਤਾਂ ਜਿਸ ਦੇ ਵਿੱਚ ਟਰੰਪ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੁਕਮ ਕੀਤਾ ਸੀ ਕਿ ਜੇਕਰ ਕਿਸੇ ਵੀ ਬੱਚੇ ਦੇ ਮਾਪੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਤਾਂ ਉਹਨਾਂ ਦੇ ਅਮਰੀਕਾ ਦੇ ਵਿੱਚ ਪੈਦਾ ਹੋਏ ਬੱਚਿਆਂ ਨੂੰ ਜਿਹੜਾ ਜਿਹੜਾ ਉੱਥੋਂ ਦਾ ਅਮਰੀਕਾ ਦਾ ਸਿਟੀਜ਼ਨ ਨਹੀਂ ਮੰਨਿਆ ਜਾਵੇਗਾ। ਇਸ ਹੁਕਮ ਅਜੇ ਅਦਾਲਤਾਂ ਦੇ ਵਿੱਚ ਚੁਣੌਤੀ ਦੇ ਰੂਪ ਵਿੱਚ ਚੱਲਿਆ, ਜਾਣੀ ਕਿ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਅਮਰੀਕਾ ਦੀ ਸਿਟੀਜ਼ਨਸ਼ਿਪ ਨੂੰ ਲੈ ਕੇ ਲਿਆ ਕਿ ਜੇਕਰ ਕਿਸੇ ਵੀ ਨਵ ਜੰਮੇ ਬੱਚੇ ਦੇ ਜਿਹੜੇ ਮਾਪੇ ਨੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜੇਕਰ ਉੱਥੇ ਬੱਚਾ ਪੈਦਾ ਹੋ ਜਾਂਦਾ, ਗੈਰ ਕਾਨੂੰਨੀ ਤਰੀਕੇ ਨਾਲ ਉਸਦੇ ਮਾਪੇ ਰਹਿੰਦੇ ਨੇ, ਤਾਂ ਉਸ ਨੂੰ ਜਿਹੜਾ ਉੱਥੋਂ ਦਾ ਨਾਗਰਿਕ ਘੋਸ਼ਿਤ ਨਹੀਂ ਕੀਤਾ ਜਾਵੇਗਾ। ਇਸ ਫੈਸਲੇ ਨੂੰ ਲੈ ਕੇ ਕੀ ਜਿਹੜਾ ਇਸ ਮਸਲੇ ਨੂੰ ਲੈ ਕੇ ਕੀ ਫੈਸਲਾ ਆਉਣਾ ਹੈ, ਹਲੇ ਅਦਾਲਤ ਦੇ ਵਿੱਚ ਚੁਣੌਤੀ ਦੇ ਨਾਲ ਇਹ ਜਿਹੜਾ ਮਸਲਾ ਚੱਲ ਰਿਹਾ। ਤੇ ਉਸ ਤੋਂ ਬਾਅਦ ਟਰੰਪ ਨੇ ਵਿਦੇਸ਼ੀ ਮਦਦ ਕਰਨ ਵਾਲੀਆਂ ਸੰਸਥਾਵਾਂ ਦੇ ਜਿਹੜੇ ਪੈਸੇ ਨੇ ਉਹ ਘਟਾਏ, ਜਾਣੀ ਕਿ ਉਹ ਸੰਸਥਾਵਾਂ ਜੋ ਹੋਰ ਦੇਸ਼ਾਂ ਨੂੰ ਜਿਹੜਾ ਮਦਦ ਦੇ ਲਈ ਪੈਸੇ ਦਿੰਦੀਆਂ ਸੀ, ਟਰੰਪ ਨੇ ਉਹਨਾਂ ਦੇ ਪੈਸੇ ਘਟਾ ਦਿੱਤੇ। ਇਸ ਕਰਕੇ ਗਰੀਬ ਦੇਸ਼ਾਂ ਦੀ, ਜਿਨ੍ਹਾਂ ਨੂੰ ਜਿਹੜਾ ਗਰੀਬ ਦੇਸ਼ਾਂ ਨੂੰ ਅਮਰੀਕਾ ਮਦਦ ਕਰਦਾ ਸੀ, ਉਹ ਮਦਦ ਰੁਕ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਅਦਾਲਤ ਨੇ ਟਰੰਪ ਨੂੰ ਚੋਣਾਂ ਤੋਂ ਹਟਾਉਣ ਵਾਲੀ ਕੋਸ਼ਿਸ਼ ਨੂੰ ਰੋਕਿਆ, ਜਾਣੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਡੋਨਾਲਡ ਟਰੰਪ ਨੂੰ ਚੋਣਾਂ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਕਿਹਾ ਗਿਆ ਕਿ ਛੇ ਜਨਵਰੀ ਨੂੰ ਜਿਹੜੀ ਹਿੰਸਾ ਹੁੰਦੀ ਆ, ਉਸ ਦੇ ਵਿੱਚ ਡੋਨਾਲਡ ਟਰੰਪ ਸ਼ਾਮਲ ਸੀ, ਪਰ ਸੁਪਰੀਮ ਕੋਰਟ ਨੇ ਕਿਹਾ ਕਿ ਰਾਜਾਂ ਦੇ ਕੋਲ ਅਜਿਹਾ ਕੋਈ ਹੱਕ ਨਹੀਂ ਕਿ ਡੋਨਾਲਡ ਟਰੰਪ ਨੂੰ ਜਾਂ ਫਿਰ ਕਿਸੇ ਨੂੰ ਵੀ ਜਿਹੜਾ ਪ੍ਰੈਜ਼ੀਡੈਂਟ ਦੀਆਂ ਚੋਣਾਂ ਦੇ ਵਿੱਚ ਖੜਨ ਤੋਂ ਰੋਕਿਆ ਜਾਵੇ। ਤੇ ਉਸ ਤੋਂ ਬਾਅਦ ਡੋਨਾਲਡ ਟਰੰਪ ਨੇ ਜਿਹੜਾ ਅਮਰੀਕਾ ਆ ਰਹੇ ਲੋਕਾਂ ਦੇ ਉੱਪਰ ਪਾਬੰਦੀਆਂ ਲਾਈਆਂ, ਇਹਨਾਂ ਨੂੰ ਵੀ ਜਿਹੜਾ ਹਾਲਾਂਕਿ ਅਮਰੀਕਾ ਦੀ ਅਦਾਲਤ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਡੋਨਾਲਡ ਟਰੰਪ ਉਸ ਵਕਤ ਵੀ ਜਿਹੜਾ ਸੱਤਾ ਦੇ ਵਿੱਚ ਸੀ, ਉਹਨਾਂ ਨੇ ਕੁਝ ਮੁਸਲਮਾਨ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਟਰੈਵਲ ਬੈਨ ਲਗਾਇਆ ਸੀ, ਤਾਂ ਉਸ ਵਕਤ ਵੀ ਫਿਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਰਾਸ਼ਟਰਪਤੀ ਦਾ ਹੱਕ ਹੈ ਕਿ ਉਹ ਕਿਸੇ ਦੇਸ਼ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਬੈਨ ਲਗਾ ਸਕਦਾ ਜਾਂ ਫਿਰ ਹਟਾ ਸਕਦਾ। ਤੇ ਉਸ ਤੋਂ ਬਾਅਦ ਇੱਕ ਹੋਰ ਵੱਡਾ ਫੈਸਲਾ, ਬੱਚਿਆਂ ਨੂੰ ਅਮਰੀਕੀ ਅਮਰੀਕਾ ਦੀ ਨਾਗਰਿਕਤਾ ਦੇਣ ਅਤੇ ਰਾਜਾਂ ਨੇ ਡੋਨਾਲਡ ਟਰੰਪ ਦੇ ਇਸ ਫੈਸਲੇ ਨੂੰ ਚੁਣੌਤੀ ਦਿੱਤੀ। ਤਾਂ ਕਈ ਰਾਜਾਂ, ਵਾਸ਼ਿੰਗਟਨ ਆਦਿ ਦੇ ਜਿਹੜਾ ਟਰੰਪ ਨੇ ਜਿਹੜੇ ਇਹ ਫੈਸਲੇ ਅਦਾਲਤਾਂ ਦੇ ਵਿੱਚ ਕੇਸ ਕੀਤਾ। ਜਦੋਂ ਦਰਅਸਲ ਜਦੋਂ ਡੋਨਾਲਡ ਟਰੰਪ ਨੇ ਫੈਸਲਾ ਕੀਤਾ ਕਿ ਜਿਹੜੇ ਬੱਚਿਆਂ ਨੂੰ ਅਮਰੀਕਾ ਦੀ ਜਿਹੜੀ ਸਿਟੀਜ਼ਨਸ਼ਿਪ ਨਹੀਂ ਦੇਣੀ ਕਿ ਜਿਨ੍ਹਾਂ ਦੇ ਜਿਹੜੇ ਮਾਪੇ ਨੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਨੇ, ਤਾਂ ਇਸ ਫੈਸਲੇ ਦੇ ਵਿੱਚ ਫਿਰ ਅਦਾਲਤਾਂ ਦੇ ਵੱਲੋਂ ਕੇਸ ਕੀ ਜਿਹੜਾ ਕੇਸ ਅਦਾਲਤਾਂ ਦੇ ਵਿੱਚ ਜਾਂਦਾ, ਕੁਝ ਜਿਹੜਾ ਰਾਜਾਂ ਦੇ ਵੱਲੋਂ ਕੀਤਾ ਜਾਂਦਾ, ਤੇ ਫਿਰ ਅਦਾਲਤ ਨੇ ਹੁਣ ਤੱਕ ਇਹ ਆਦੇਸ਼ ਲਾਗੂ ਕਰਨ ਤੇ ਰੋਕ ਦਿੱਤਾ, ਜਾਣੀ ਕਿ ਹਾਲੇ ਫਿਲਹਾਲ ਡੋਨਾਲਡ ਟਰੰਪ ਦਾ ਇਹ ਵੀ ਫੈਸਲਾ ਉਸ ਤਰੀਕੇ ਦੇ ਨਾਲ ਲਾਗੂ ਨਹੀਂ ਹੋਇਆ। ਤਾਂ ਇਹ ਕੁਝ ਕੁ ਫੈਸਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸੀ, ਜਿਨ੍ਹਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਜਾ ਕੇ ਜਾਂ ਤਾਂ ਮਨਜ਼ੂਰੀ ਲੈਣੀ ਪੈਂਦੀ ਹੈ ਜਾਂ ਫਿਰ ਜੇਕਰ ਸੁਪਰੀਮ ਕੋਰਟ ਨੂੰ ਫੈਸਲੇ ਠੀਕ ਨਹੀਂ ਲੱਗੇ ਤਾਂ ਫਿਰ ਅਮਰੀਕੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੂੰ ਉਹਨਾਂ ਫੈਸਲਿਆਂ ਦੇ ਉੱਪਰ ਰੋਕ ਵੀ ਲਗਾਉਣੀ ਪਈ ਹੈ।